ਤੇ ਪੰਜ ਮਿੰਟ ਲੇਟ ਹੋ ਗਏ। ਇਸ ਇਹ- ਇਹਦਾ ਸਾਰੀ ਜ਼ਿੰਦਗੀ ਅਫਸੋਸ ਰਹੇਗਾ ਕਿ ਪਾਤਰ ਸਾਹਿਬ ਦੇ ਅੰਤਿਮ ਦਰਸ਼ਨ ਵੀ ਨਹੀਂ ਕਰ ਪਾਏ।
ਇਸ ਗੱਲ ਦਾ ਹਮੇਸ਼ਾ ਅਫਸੋਸ ਰਹੇਗਾ। ਉਹਨਾਂ ਨੇ ਸਾਡੀ ਯੂਨੀਵਰਸਿਟੀ ਵਿੱਚ ਆਏ, ਮੈਨੂੰ ਨਹੀਂ ਪਤਾ ਲੱਗਿਆ, ਪਰ ਕਹਿੰਦੇ ਨੇ ਕਿ ਵਕਤਾਂ ਦੀ ਵੀ ਇੱਕ ਕੈਦ ਹੁੰਦੀ ਹੈ ਆਪਦੀ, ਅਤੇ ਮੈਂ ਉਹਨਾਂ ਨੂੰ ਮਿਲ ਨਹੀਂ ਸਕੀ। ਮੈਨੂੰ ਜ਼ਿੰਦਗੀ ਭਰ ਦਾ ਇੱਕ ਅਫਸੋਸ ਹੈ ਮੇਰਾ। ਪਰ ਜਿੰਨੇ ਵਾਰ ਵੀ ਮੁਲਾਕਾਤ ਹੋਈ, ਉਹ ਆਪਦੇ ਆਪ ਵਿੱਚ ਇੱਕ ਫਖਰ ਦੀ ਗੱਲ ਹੈ ਅਤੇ ਇੱਕ ਬੜੀ ਸਕੂਨ ਦੀ ਗੱਲ ਹੈ। ਪੰਜਾਬ ਨੂੰ ਨਾਇਕਾਂ ਦੀ ਬੜੀ ਕਮੀ ਹੈ ਅਤੇ ਪੰਜਾਬੀ ਸਾਹਿਤ ਦਾ ਇੱਕ ਐਡਾ ਵੱਡਾ ਸਿਤਾਰਾ ਅੱਜ ਗਿਆ ਹੈ ਤਾਂ ਇੱਦਾਂ ਲੱਗਦਾ ਇੱਕ ਖਲਾਅ ਹੈ। ਅਤੇ ਉਹਨਾਂ ਦੀ ਜਿਸ ਢੰਗ ਨਾਲ ਮੌਤ ਹੋਈ, ਉਹਨਾਂ ਦਾ ਇਸ ਸੰਸਾਰ ਨੂੰ ਉਹਨਾਂ ਨੇ ਵਿਦਾ ਕਿਹਾ, ਉਹਨਾਂ ਦੇ ਇੱਕ ਸ਼ੇਅਰ ਮੈਨੂੰ ਇੱਕਦਮ ਬੜਾ ਯਾਦ ਆਇਆ ਕਿ ਨਾ ਕੰਡਿਆਂ ਵਿੱਚ ਉਲਝੀਦਾ, ਨਾ ਫੁੱਲਾਂ 'ਤੇ ਹੱਕ ਧਰੀਦਾ, ਬਸ ਹਵਾ ਹੀ ਹੋ ਜਾਈਦਾ ਇਸ ਦੁਨੀਆ 'ਚੋਂ ਗੁਜ਼ਰਨ ਲੱਗਿਆਂ। ਇਸ ਗੱਲ ਦਾ ਵੀ ਸਕੂਨ ਹੁੰਦਾ ਸੀ ਕਿ ਹਾਂ, ਪਾਤਰ ਸਾਹਿਬ ਇੱਥੇ ਹੀ ਨੇ, ਜਦ ਚਾਹੀਏ ਮਿਲ ਲਵਾਂਗੇ, ਜਿਵੇਂ ਤਾਕੀ ਖੋਲ੍ਹੀ ਤਾਂ ਸਿਤਾਰੇ ਦੇਖ ਲਵਾਂਗੇ। ਇਹ ਪਰ ਸ਼ਾਇਦ ਤਾਕੀ ਖੋਲ੍ਹਣ ਦਾ ਵੀ ਜਿਵੇਂ ਵਕਤ ਨਹੀਂ ਮਿਲਿਆ। ਮੈਂ ਬੜੇ ਛੋਟੇ ਹੁੰਦਿਆਂ ਉਹਨਾਂ ਨੂੰ ਪੜ੍ਹਿਆ ਸੀ। ਮੈਂ ਕਹਿੰਦੇ ਨੇ ਕਿ ਜਿਹੜੇ ਲੇਖਕ ਕਵੀ ਹੁੰਦੇ ਨੇ, ਪਰਵਰਿਸ਼ਾਂ ਕਰਦੇ ਨੇ ਕੌਮਾਂ ਦੀਆਂ। ਮੈਂ ਮਨ ਸਮਝਦੀ ਹਾਂ ਕਿ ਮੇਰੀ ਨਿੱਜੀ ਤੌਰ 'ਤੇ ਉਹਨਾਂ ਨੇ ਪਰਵਰਿਸ਼ ਕੀਤੀ ਹੈ। ਮੈਂ ਉਹਨਾਂ ਨੂੰ ਬੜੀ ਜਲਦੀ ਪੜ੍ਹਨ ਲੱਗ ਗਈ ਸੀ ਅਤੇ ਮੈਂ ਉਹਨਾਂ ਨਾਲ ਜੇ ਮੁਲਾਕਾਤ ਹੋਈ ਤਾਂ ਮੈਂ ਉਹਨਾਂ ਨੂੰ ਆਖਿਆ ਵੀ ਕਿ ਮੇਰੀ ਆਪਦੀ ਹਮ ਉਮਰਾਂ ਨਾਲ ਨਹੀਂ ਬਣਦੀ, ਕਿਉਂਕਿ ਮੈਂ ਤੁਹਾਨੂੰ ਬੜੀ ਜਲਦੀ ਪੜ੍ਹ ਲਿਆ। ਅਤੇ ਉਹਨਾਂ ਨੇ ਹਾਸਿਆ ਵੀ ਅਤੇ ਉਹਨਾਂ ਨੇ ਅਫਸੋਸ ਵੀ ਕੀਤਾ ਕਿ ਪੰਜਾਬ ਦੇ ਵਿੱਚ ਪੰਜਾਬੀ ਜ਼ੁਬਾਨ ਦੇ ਵਿੱਚ ਬਾਲ ਸਾਹਿਤ ਦੀ ਬੜੀ ਕਮੀ ਹੈ। ਅਗਨ ਵਿੱਚ ਬਲ ਕੇ, ਹਵਾ 'ਚ ਰਲ ਕੇ, ਨਾ ਆਉਣਾ ਦੇਖਣ ਅਸਾਂ ਨੇ ਭਲਕੇ, ਤੂੰ ਨਾਮ ਸਾਡੇ ਨੂੰ ਪਾਕ ਰੱਖੀ, ਮਲੀਨ ਰੱਖੀ। ਹਨੇਰਿਆਂ ਦਾ ਇਲਾਜ ਕੀ ਹੈ, ਇਹ ਬੁੱਝ ਕੇ ਜੀਣਾ ਰਿਵਾਜ ਕੀ ਹੈ, ਬਲਣ ਬਿਨਾਂ ਹੀ ਮਿਲੇਗਾ ਚਾਨਣ, ਇਹ ਆਸ ਦਿਲ ਵਿੱਚ ਤੂੰ ਕਦੀ ਨਾ ਰੱਖੀ। ਕਿਸੇ ਨੂੰ ਮਾਰਨ ਦਾ ਢੰਗ ਇਹ ਇਹ ਵੀ ਹੈ ਕਿ ਸ਼ੀਸ਼ਿਆਂ ਵਿੱਚ ਵਿਕਾਰ ਪਾਵੋ, ਸ਼ਖਸੋਂ ਪਹਿਲਾਂ ਹੀ ਅਕਸ ਮਾਰੋ, ਸੋ ਖੁਦ ਵਿੱਚ ਪੂਰਾ ਯਕੀਨ ਰੱਖੀ। ਤਾਂ ਜਦ ਵੀ ਕਦੇ ਸ ਸੱਚ ਦੇ ਲਈ ਮੈਂ ਲੜਨਾ ਹੈ, ਜਦ ਵੀ ਜ਼ੁਲਮ ਦੇ ਖਿਲਾਫ ਬੋਲਣਾ ਹੈ, ਤਾਂ ਜਦ ਵੀ ਕਦੇ ਦਿਲ ਦੀ ਗੱਲ ਸੁਣਨੀ ਹੈ, ਜਦ ਬਹੁਤ ਲੋਕ ਤੁਹਾਡੇ 'ਤੇ ਉਂਗਲਾਂ ਉਠਾਉਂਦੇ ਨੇ, ਤਾਂ ਉਦੋਂ ਜਦੋਂ ਕੋਈ ਤੁਹਾਨੂੰ ਪ੍ਰੇਰਿਤ ਕਰਦਾ ਤਾਂ ਉਹ ਸੁਰਜੀਤ ਪਾਤਰ ਕਰਦੇ ਨੇ।
ਪਾਤਰ ਸਾਹਿਬ ਨਾਲ ਅੱਜ ਇੱਥੇ ਲੋਕ ਇੰਟਰਵਿਊ ਕਰ ਰਹੇ, ਕੋਈ ਕਿਸੇ ਗਾਇਕ ਦੀ ਕਰ ਰਿਹਾ। ਮੈਨੂੰ ਤੁਹਾਡਾ ਚਿਹਰਾ ਦੇਖ ਕੇ ਲੱਗਾ ਕਿ ਤੁਹਾਡੇ ਚੋਂ ਪਾਤਰ ਸਾਹਿਬ ਦੀ ਜਿਵੇਂ ਕਿਤਾਬ ਬੋਲ ਰਹੀ ਹੋਵੇ, ਆਵਾਜ਼ ਮਾਰ ਰਹੀ ਹੋਵੇ ਕਿ ਮੇਰੇ ਨਾਲ ਗੱਲ ਕਰ।
ਦਿਲ ਜੇ ਤੂੰ ਖੋਲ੍ਹ ਦਿੰਦਾ ਬੈ ਘੜੀ ਪਲ ਬੈਠ ਕੇ ਯਾਰਾਂ ਦੇ ਨਾਲ, ਖੋਲ੍ਹਣਾ ਪੈਂਦਾ ਨਾ ਅੱਜ ਇਹਨੂੰ ਇੱਦਾਂ ਔਜ਼ਾਰਾਂ ਦੇ ਨਾਲ, ਨਾ ਮਹਿਲਾਂ ਉੱਚੀਆਂ ਨਾ ਉੱਚੇ ਮੀਨਾਰਾਂ ਦੇ ਨਾਲ, ਕੌਮ ਉੱਚੀ ਉੱਠਦੀ ਹੈ ਉੱਚੇ ਕਿਰਦਾਰਾਂ ਨਾਲ। ਉਹ ਸੁਆਣੀ ਖੂਬ ਜਾਣਦੀ ਹੈ ਇਹਨਾਂ ਦਾ ਇਸਤੇਮਾਲ, ਜੋ ਭਖਾਉਂਦੀ ਕੋਲਿਆਂ ਨੂੰ ਮੱਚਦੇ ਅਖਬਾਰਾਂ ਦੇ ਨਾਲ। ਪੜ੍ਹਿਆ ਕਰ ਉਹ ਪੋਥੀਆਂ ਵੀ ਜੋ ਪਾਉਣ ਸੀਨੇ ਨੂੰ ਠੰਡ, ਰੱਤ ਨਾ ਆਪਣੀ ਇੰਜ ਸਾੜਿਆ ਕਰ ਅਖਬਾਰਾਂ ਦੇ ਨਾਲ।
ਕਹਿੰਦੇ ਨੇ, ਮੇਰੀ ਮਾਂ ਦੱਸਦੀ ਹੁੰਦੀ ਸੀ, ਦੱਸਦੇ ਹੁੰਦੇ ਨੇ ਕਿ ਇੱਕ ਜਦੋਂ ਸੈਂਸਰ ਦਾ ਦੌਰ ਸੀ ਤਾਂ ਉਹਨਾਂ ਦੀ ਪਹਿਲੀ ਜਿਹੜੀ ਗਜ਼ਲ ਛਪੀ ਸੀ, ਅਤੇ ਉਹ ਮੈਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਮੇਰਾ ਸਭ ਤੋਂ ਵੱਡਾ ਉਹ ਜਿਵੇਂ ਰਾਹ ਰੁਸ਼ਨਾਉਂਦੀ ਰਹੇਗੀ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਇਸ ਰਾਤ ਜੇ ਮੇਰੇ ਗੀਤ ਦੀ ਮੌਤ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ, ਵਿਦੇਸ਼ਾਂ ਵਿੱਚ ਰੁਲਦੇ ਜੋ ਰੋਜ਼ੀ ਲਈ, ਵਤਨ ਆਪਣੇ ਪਰਤਣਗੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਬਹੁਤ ਬਹੁਤ ਸਾਡੇ ਨਾਲ ਭੈਣ ਨੇ ਲੁਧਿਆਣਾ ਸੀ ਮੌਜੂਦ ਹਾਂ। ਪਾਤਰ ਸਾਹਿਬ ਦਾ ਸੰਸਕਾਰ ਹੋ ਕੇ ਹਟਿਆ ਹੈ ਤੇ ਪੰਜ ਮਿੰਟ ਲੇਟ ਹੋ ਗਏ। ਇਸ ਇਹਦਾ ਸਾਰੀ ਜ਼ਿੰਦਗੀ ਅਫਸੋਸ ਰਹੇਗਾ ਕਿ ਪਾਤਰ ਸਾਹਿਬ ਦੇ ਅੰਤਿਮ ਦਰਸ਼ਨ ਵੀ ਨਹੀਂ ਕਰ ਪਾਏ।
ਇਸ ਗੱਲ ਦਾ ਹਮੇਸ਼ਾ ਅਫਸੋਸ ਰਹੇਗਾ। ਉਹਨਾਂ ਨੇ ਸਾਡੀ ਯੂਨੀਵਰਸਿਟੀ ਵਿੱਚ ਆਏ, ਮੈਨੂੰ ਨਹੀਂ ਪਤਾ ਲੱਗਿਆ, ਪਰ ਕਹਿੰਦੇ ਨੇ ਕਿ ਵਕਤਾਂ ਦੀ ਵੀ ਇੱਕ ਕੈਦ ਹੁੰਦੀ ਹੈ ਆਪਦੀ, ਅਤੇ ਮੈਂ ਉਹਨਾਂ ਨੂੰ ਮਿਲ ਨਹੀਂ ਸਕੀ। ਮੈਨੂੰ ਜ਼ਿੰਦਗੀ ਭਰ ਦਾ ਇੱਕ ਅਫਸੋਸ ਹੈ ਮੇਰਾ। ਪਰ ਜਿੰਨੇ ਵਾਰ ਵੀ ਮੁਲਾਕਾਤ ਹੋਈ, ਉਹ ਆਪਦੇ ਆਪ ਵਿੱਚ ਇੱਕ ਫਖਰ ਦੀ ਗੱਲ ਹੈ ਅਤੇ ਇੱਕ ਬੜੀ ਸਕੂਨ ਦੀ ਗੱਲ ਹੈ। ਪੰਜਾਬ ਨੂੰ ਨਾਇਕਾਂ ਦੀ ਬੜੀ ਕਮੀ ਹੈ ਅਤੇ ਪੰਜਾਬੀ ਸਾਹਿਤ ਦਾ ਇੱਕ ਐਡਾ ਵੱਡਾ ਸਿਤਾਰਾ ਅੱਜ ਗਿਆ ਹੈ ਤਾਂ ਇੱਦਾਂ ਲੱਗਦਾ ਇੱਕ ਖਲਾਅ ਹੈ। ਅਤੇ ਉਹਨਾਂ ਦੀ ਜਿਸ ਢੰਗ ਨਾਲ ਮੌਤ ਹੋਈ, ਉਹਨਾਂ ਦਾ ਇਸ ਸੰਸਾਰ ਨੂੰ ਉਹਨਾਂ ਨੇ ਵਿਦਾ ਕਿਹਾ, ਉਹਨਾਂ ਦੇ ਇੱਕ ਸ਼ੇਅਰ ਮੈਨੂੰ ਇੱਕਦਮ ਬੜਾ ਯਾਦ ਆਇਆ ਕਿ ਨਾ ਕੰਡਿਆਂ ਵਿੱਚ ਉਲਝੀਦਾ, ਨਾ ਫੁੱਲਾਂ 'ਤੇ ਹੱਕ ਧਰੀਦਾ, ਬਸ ਹਵਾ ਹੀ ਹੋ ਜਾਈਦਾ ਇਸ ਦੁਨੀਆ 'ਚੋਂ ਗੁਜ਼ਰਨ ਲੱਗਿਆਂ। ਅਤੇ ਸੱਚ ਵਿੱਚ ਅੱਜ ਬੜਾ ਅਫਸੋਸ ਹੈ।
ਅੱਜ ਉਹ ਹਵਾ ਵੀ ਰੋ ਰਹੀ, ਤੁਸੀਂ ਦੇਖ ਇਹ ਮਹਿਸੂਸ ਕਰ ਪਾ ਰਹੇ ਹੋ?
ਬਿਲਕੁਲ ਬਿਲਕੁਲ, ਅੱਜ ਪੂਰਾ ਅੱਜ ਮਹਿਸੂਸ ਹੋ ਰਿਹਾ ਹੈ ਕਿ ਅੱਜ ਕੁਛ ਬਹੁਤ ਵੱਡੀ ਚੀਜ਼ ਅੱਜ ਸਾਡੇ ਤੋਂ ਗਵਾਚੀ ਹੈ, ਪੰਜਾਬ ਕੋਲੋਂ ਗਵਾਚੀ ਹੈ। ਬਸ ਇਹੀ ਹੈ ਕਿ ਹੁਣ ਉਹਨਾਂ ਨੇ ਆਖਰੀ ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਉਹ ਬੋਲੇ ਤਾਂ ਉਹਨਾਂ ਦੇ ਆਖਰੀ ਦੇ ਵਿੱਚ ਸ਼ਬਦਾਂ ਵਿੱਚ ਵੀ ਉਹਨਾਂ ਨੇ ਆਖਰੀ ਦਮ ਤੱਕ ਉਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਉਠਾਈ। ਉਹਨਾਂ ਨੇ ਇਹਦੇ ਦਰਦ ਨੂੰ ਹਮੇਸ਼ਾ ਬਿਆਨ ਕੀਤਾ। ਉਹਨਾਂ ਨੇ ਪੰਜਾਬ ਦੇ ਅੱਜ ਦੇ ਹਾਲਾਤਾਂ ਦੇ ਉੱਤੇ ਆਪਦਾ ਅਫਸੋਸ ਪ੍ਰਗਟ ਕੀਤਾ। ਇੱਥੋਂ ਪਤਾ ਲੱਗਦਾ ਕਿ ਪੰਜਾਬ ਨਾਲ ਕਿੰਨੇ ਜੁੜੇ ਹੋਏ ਸੀ। ਅਤੇ ਬਾਕੀ ਇਹੀ ਹੈ ਕਿ ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਲ ਹੀ ਹੁਣ ਕਲਾ ਭਵਨ, ਅਕਸਰ ਉੱਥੇ ਜਾ ਕੇ ਪੁੱਛ ਲਈਦਾ ਸੀਗਾ ਕਿ ਪਾਤਰ ਸਾਹਿਬ ਕਦੋਂ ਆ ਰਹੇ ਨੇ। ਇਸ ਗੱਲ ਦਾ ਵੀ ਸਕੂਨ ਹੁੰਦਾ ਸੀ ਕਿ ਹਾਂ, ਪਾਤਰ ਸਾਹਿਬ ਇੱਥੇ ਹੀ ਨੇ, ਜਦ ਚਾਹੀਏ ਮਿਲ ਲਵਾਂਗੇ, ਜਿਵੇਂ ਤਾਕੀ ਖੋਲ੍ਹੀ ਤਾਂ ਸਿਤਾਰੇ ਦੇਖ ਲਵਾਂਗੇ। ਇਹ ਪਰ ਸ਼ਾਇਦ ਤਾਕੀ ਖੋਲ੍ਹਣ ਦਾ ਵੀ ਜਿਵੇਂ ਵਕਤ ਨਹੀਂ ਮਿਲਿਆ, ਆਪਦੇ ਆਪ ਵਿੱਚ ਸ਼ਾਇਦ ਮਸਰੂਫ ਰਹੇ ਇਸ ਗੱਲ ਦਾ।
ਉਹ ਹੁਣ ਤੁਹਾਨੂੰ ਲੱਗਦਾ ਕਿ ਜਿਹੜਾ ਸਕੂਨ ਸੀਗਾ ਉਹ ਸਕੂਨ ਕਿਤੇ ਨਾ ਕਿਤੇ ਉਜੜ ਗਿਆ?
ਨਹੀਂ, ਬਿਲਕੁਲ ਪੂਰਾ ਉਜੜਿਆ ਹੈ ਅਤੇ ਮੈਂ ਜ਼ਿਆਦਾ ਅੱਜ ਕੁਛ ਕਹਿਣਾ ਨਹੀਂ ਚਾਹੁੰਦੀ, ਬਸ ਅਫਸੋਸ ਹੈ ਇੱਕ ਬਹੁਤ ਵੱਡਾ ਦਿਲ ਨੂੰ ਰਹੇਗਾ, ਪਰ ਹਮੇਸ਼ਾ ਸ਼ਰਧਾਂਜਲੀ ਹੈ ਉਹਨਾਂ ਨੂੰ ਬਹੁਤ ਪਿਆਰੀ ਅਤੇ ਮਿੱਠੀ।
ਬੇਸ਼ੱਕ ਪਾਤਰ ਸਾਹਿਬ ਸਾਡੇ 'ਚ ਨਹੀਂ, ਪਰ ਪਾਤਰ ਸਾਹਿਬ ਸਾਡੀਆਂ ਲਾਇਬ੍ਰੇਰੀਆਂ ਦੇ ਵਿੱਚ ਨੇ, ਜਦ ਜੀ ਕਰੀਏ ਉਹਨਾਂ ਨਾਲ ਅਸੀਂ ਗੱਲਬਾਤ ਕਰ ਸਕਾਂਗੇ।
ਹਾਂ, ਮੈਂ ਤਾਂ ਇਹ ਵੀ ਕਿਹਾ ਕਿ ਪਾਤਰ ਸਾਹਿਬ ਨੂੰ ਮੈਂ ਅੱਜ ਦਿਲੋਂ ਬਸ ਇਹੀ ਕਿਹਾ ਸੀ ਕਿ ਜੇ ਹੋਇਆ ਤਾਂ ਤੁਹਾਡਾ ਵੀ ਲਾਇਬ੍ਰੇਰੀਆਂ ਦੀਆਂ ਕਿਤਾਬਾਂ ਵਿੱਚੋਂ ਕੈਦ ਨਾ ਰਹਿਣ, ਸਾਡੇ ਦਿਲਾਂ ਵਿੱਚ ਹਮੇਸ਼ਾ ਮਹਿਫੂਜ਼ ਰਹਿਣਗੇ। ਅਤੇ ਇਹੀ ਹੈ ਕਿ ਬਸ ਅੱਜ ਉਹਨਾਂ ਦੇ ਬਸ ਇੱਕ ਸ਼ੇਅਰ ਜਿਹੜਾ ਮੈਨੂੰ ਸਭ ਤੋਂ ਪਹਿਲਾਂ ਉਹਨਾਂ ਦਾ, ਮੈਂ ਬੜੇ ਛੋਟੇ ਹੁੰਦੇ ਉਹਨਾਂ ਨੂੰ ਪੜ੍ਹਿਆ ਸੀ। ਮੈਂ ਕਹਿੰਦੇ ਨੇ ਕਿ ਜਿਹੜੇ ਲੇਖਕ ਕਵੀ ਹੁੰਦੇ ਨੇ, ਪਰਵਰਿਸ਼ਾਂ ਕਰਦੇ ਨੇ ਕੌਮਾਂ ਦੀਆਂ। ਮੈਂ ਮਨ ਸਮਝਦੀ ਹਾਂ ਕਿ ਮੇਰੀ ਨਿੱਜੀ ਤੌਰ 'ਤੇ ਉਹਨਾਂ ਨੇ ਪਰਵਰਿਸ਼ ਕੀਤੀ ਹੈ। ਮੈਂ ਉਹਨਾਂ ਨੂੰ ਬੜੀ ਜਲਦੀ ਪੜ੍ਹਨ ਲੱਗ ਗਈ ਸੀ ਅਤੇ ਮੈਂ ਉਹਨਾਂ ਨਾਲ ਜੇ ਮੁਲਾਕਾਤ ਹੋਈ ਤਾਂ ਮੈਂ ਉਹਨਾਂ ਨੂੰ ਆਖਿਆ ਵੀ ਕਿ ਮੇਰੀ ਆਪਦੀ ਹਮ ਉਮਰਾਂ ਨਾਲ ਨਹੀਂ ਬਣਦੀ, ਕਿਉਂਕਿ ਮੈਂ ਤੁਹਾਨੂੰ ਬੜੀ ਜਲਦੀ ਪੜ੍ਹ ਲਿਆ। ਅਤੇ ਉਹਨਾਂ ਨੇ ਹਾਸਿਆ ਵੀ ਅਤੇ ਉਹਨਾਂ ਨੇ ਅਫਸੋਸ ਵੀ ਕੀਤਾ ਕਿ ਪੰਜਾਬ ਦੇ ਵਿੱਚ ਪੰਜਾਬੀ ਜ਼ੁਬਾਨ ਦੇ ਵਿੱਚ ਬਾਲ ਸਾਹਿਤ ਦੀ ਬੜੀ ਕਮੀ ਹੈ। ਇਹ ਇਹ ਸਾਡੀਆਂ ਸ਼ਖਸੀਅਤ ਉਹਨਾਂ ਦਾ, ਉਹਨਾਂ ਨੇ ਇਸ ਕਮੀ ਦੇ ਉੱਤੇ ਵੀ ਪ੍ਰਗਟਾਵਾ ਕੀਤਾ ਸੀ ਆਪਦਾ ਅਫਸੋਸ ਦਾ, ਅਤੇ ਉਹਨਾਂ ਨੇ ਕਿਹਾ ਸੀ। ਅਤੇ ਮੈਂ ਉਹਨਾਂ ਨੂੰ ਬੜੀ ਜਲਦੀ ਪੜ੍ਹਨ ਲੱਗੀ ਸੀ ਅਤੇ ਜਿਹੜਾ ਮੈਨੂੰ ਸਭ ਤੋਂ ਪਹਿਲਾਂ ਇੱਕ ਸ਼ੇਅਰ ਜਿਵੇਂ ਇੱਕ ਬੱਚੇ ਨੂੰ ਪਸੰਦ ਆਉਂਦਾ, ਤਾਂ ਉਹਨਾਂ ਦਾ ਇੱਕ ਸ਼ੇਅਰ ਸੀ ਕਿ ਚਿੜੀਆਂ ਕੁਝ ਬੈਠੀਆਂ ਟੈਲੀਫੋਨ ਦੀ ਤਾਰ ਉੱਤੇ, ਚੁੰਝ ਚਰਚਾ ਚੱਲ ਰਹੀ ਸੀ ਬਦਲ ਰਹੇ ਸੰਸਾਰ ਉੱਤੇ। ਅਤੇ ਇੱਦਾਂ ਦੇ ਛੋਟੇ ਛੋਟੇ ਸ਼ੇਅਰ ਉਹਨਾਂ ਦੇ ਜਿਨ੍ਹਾਂ ਦੇ ਵਿੱਚ ਗੜੀ ਬੜੀਆਂ ਗਹਿਰੀਆਂ ਮਤਲਬ ਨੇ ਜਿਨ੍ਹਾਂ ਦੇ। ਅਤੇ ਬਸ ਇਹੀ ਹੈ ਕਿ ਸ਼ੇਅਰ ਉਹਨਾਂ ਦੇ, ਉਹਨਾਂ ਦੇ ਸ਼ਬਦ, ਉਹਨਾਂ ਦੇ ਅਹਿਸਾਸ ਹਮੇਸ਼ਾ ਨਾਲ ਰਹਿਣਗੇ ਸਾਡੇ। ਅਤੇ ਹੁਣ ਵੀ ਉਹ ਕਿਤਾਬ ਮੈਂ ਉਹਨਾਂ ਨੂੰ ਦਿਖਾਈ ਸੀ ਕਿ ਜਿਹਦੇ ਉੱਤੇ ਇੱਕ ਛੋਟੇ ਬੱਚੇ ਨੇ ਲਿਖਿਆ ਹੋਵੇ ਕਿ ਕੋਈ ਸ਼ੇਅਰ ਹੈ ਕਹਿਣ ਵਾਲਾ, ਕਿਉਂਕਿ ਬੱਚੇ ਨੂੰ ਨਹੀਂ ਸਮਝ ਆਉਂਦਾ, ਪਰ ਅੱਜ ਉਹ ਅਤੇ ਉਹ ਬੜੇ ਖੁਸ਼ ਹੋਏ ਸੀ ਉਸ ਗੱਲ ਨੂੰ ਵੇਖ ਕੇ। ਅਤੇ ਇਹੀ ਹੈ ਕਿ ਅਗਨ ਵਿੱਚ ਰਲ ਕੇ ਹਵਾ ਵੇ, ਅਗਨ ਵਿੱਚ ਬਲ ਕੇ ਹਵਾ 'ਚ ਰਲ ਕੇ, ਨਾ ਉਹਨਾਂ ਦੇਖਣ ਅਸਾਂ ਨੇ ਭਲਕੇ, ਤੂੰ ਨਾਮ ਸਾਡੇ ਨੂੰ ਪਾਕ ਰੱਖੀ ਮਲੀਨ ਰੱਖੀ, ਹਨੇਰਿਆਂ ਦਾ ਇਲਾਜ ਕੀ ਹੈ, ਇਹ ਬੁੱਝ ਕੇ ਜੀਣਾ ਰਿਵਾਜ ਕੀ ਹੈ, ਬਲਣ ਬਿਨਾਂ ਹੀ ਮਿਲੇਗਾ ਚਾਨਣ, ਇਹ ਆਸ ਦਿਲ ਵਿੱਚ ਤੂੰ ਕਦੀ ਨਾ ਰੱਖੀ। ਕਿਸੇ ਨੂੰ ਮਾਰਨ ਦਾ ਢੰਗ ਇਹ ਇਹ ਵੀ ਹੈ ਕਿ ਸ਼ੀਸ਼ਿਆਂ ਵਿੱਚ ਵਿਕਾਰ ਪਾਵੋ, ਸ਼ਖਸੋਂ ਪਹਿਲਾਂ ਹੀ ਅਕਸ ਮਾਰੋ, ਸੋ ਖੁਦ ਵਿੱਚ ਪੂਰਾ ਯਕੀਨ ਰੱਖੀ। ਤਾਂ ਜਦ ਵੀ ਕਦੇ ਸ ਸੱਚ ਦੇ ਲਈ ਮੈਂ ਲੜਨਾ ਹੈ, ਜਦ ਵੀ ਜ਼ੁਲਮ ਦੇ ਖਿਲਾਫ ਬੋਲਣਾ ਹੈ, ਤਾਂ ਜਦ ਵੀ ਕਦੇ ਦਿਲ ਦੀ ਗੱਲ ਸੁਣਨੀ ਹੈ, ਜਦ ਬਹੁਤ ਲੋਕ ਤੁਹਾਡੇ 'ਤੇ ਉਂਗਲਾਂ ਉਠਾਉਂਦੇ ਨੇ, ਤਾਂ ਉਦੋਂ ਜਦੋਂ ਕੋਈ ਤੁਹਾਨੂੰ ਪ੍ਰੇਰਿਤ ਕਰਦਾ ਤਾਂ ਉਹ ਸੁਰਜੀਤ ਪਾਤਰ ਕਰਦੇ ਨੇ ਅਤੇ ਮੈਨੂੰ ਹਮੇਸ਼ਾ ਉਹ ਮੇਰੇ ਨਾਲ ਨੇ।
ਉਹ ਕਹਿੰਦੇ ਹੁੰਦੇ, ਕਹਿੰਦੇ ਵੀ ਜਗਾ ਲੈ ਮੋਮਬੱਤੀਆਂ ਹਨੇਰ ਨਾਲ ਆਖੇ ਕਿ ਚਾਨਣ ਡਰ ਗਿਆ। ਤੁਹਾਡੀ ਗੱਲ ਠੀਕ ਹੈ ਕਿ ਜਦੋਂ ਜਦੋਂ ਇਕੱਲੇ ਰਹਿ ਜਾਈਏ ਕਿਸੇ ਵੀ ਲੜਾਈ 'ਚ, ਤਾਂ ਉਦੋਂ ਪਾਤਰ ਦੀਆਂ ਸਤਰਾਂ ਨਾਲ ਖੜ ਜਾਂਦੀਆਂ।
ਬਿਲਕੁਲ, ਹਮੇਸ਼ਾ ਖੜਨਗੀਆਂ। ਅਤੇ ਇਹ ਬਸ ਮੈਂ ਉਹਨਾਂ ਨੂੰ ਪਿਆਰ ਭਰੀ ਸ਼ਰਧਾਂਜਲੀ ਹੈ ਉਹਨਾਂ ਦੀ। ਅਤੇ ਪੰਜਾਬੀ ਸਾਹਿਤ ਦੇ ਵਿੱਚ ਇੱਕ ਬਹੁਤ ਖਲਾਅ ਜਿਹਾ ਮੈਨੂੰ ਲੱਗਦਾ ਹੈ, ਪਰ ਹਜੇ ਵੀ ਸਾਹਿਤ ਨੂੰ ਹਜੇ ਲੋੜ ਹੈ, ਪੰਜਾਬੀ ਜ਼ੁਬਾਨ ਨੂੰ ਇਹੋ ਜਿਹੇ।
ਦਿਲ ਹੀ ਉਦਾਸ ਹੈ ਅੱਜ ਤਾਂ, ਦਿਲ ਹੀ ਉਦਾਸ ਹੈ, ਬਾਕੀ ਸਭ
ਬਿਲਕੁਲ, ਬਾਕੀ ਸਭ ਖੈਰ ਹੈ, ਦਿਲ ਹੀ ਉਦਾਸ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਭੈਣੇ, ਤੁਸੀਂ ਗੱਲਬਾਤ ਕੀਤੀ। ਕੀ ਨਾਮ ਕੀ ਵੈਸੇ ਤੁਹਾਡਾ, ਕਿੱਥੋਂ ਆਏ ਹੋ?
ਮੈਂ ਹਰਵੀਰ, ਪੰਜਾਬੀ ਯੂਨੀਵਰਸਿਟੀ ਤੋਂ ਸੀ, ਇਕਨੋਮਿਕਸ ਡਿਪਾਰਟਮੈਂਟ ਮੇਰਾ ਉੱਥੇ। ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਮੇਰਾ ਇਹ ਫੀਲਡ ਨਹੀਂ ਹੈ ਮੇਰਾ, ਪਰ ਜਦੋਂ ਤੁਹਾਡੇ ਨਾਲ, ਪਰ ਸਾਡਾ ਰੂਹ ਦਾ ਰਿਸ਼ਤਾ ਹੈ ਸਾਡਾ। ਅਤੇ ਇਹੀ ਹੈ, ਅਸੀਂ ਉਹਨਾਂ ਦੀ ਇੱਕ ਬੜੀ ਪਿਆਰੀ ਜਿਹੀ ਨੇ, ਤੁਹਾਡੀ ਸਾਡੀ ਅਸ ਮੁਲਾਕਾਤ ਹੋਈ ਬਲਦੇ ਜੰਗਲ 'ਤੇ ਜਿੱਦਾਂ ਬਰਸਾਤ ਹੋਈ, ਤੇਰੇ ਤੱਕਦਿਆਂ ਤੱਕਦਿਆਂ ਤੇਰੇ ਤੱਕਦਿਆਂ ਰੁੱਖਾਂ ਨੂੰ ਫੁੱਲ ਪੈ ਗਏ ਸੀ, ਮੇਰੇ ਤੱਕਦੇ ਤੱਕਦੇ ਕਰਾਮਾਤ ਹੋਈ। ਮੈਂ ਉਸੇ ਦਾ ਲਫ਼ਜ਼ਾਂ ਵਿੱਚ ਅਨੁਵਾਦ ਕੀਤਾ, ਜੋ ਰੁੱਖਾਂ ਤੇ ਪੌਣਾਂ ਵਿਚਕਾਰ ਗੱਲਬਾਤ ਹੋਈ।
ਬਸ।
ਇੱਕ ਤੁਸੀਂ ਤੁਸੀਂ ਸੁਣਾਉਂਦੇ ਬਹੁਤ ਸੋਹਣਾ ਹੋ। ਪਾਤਰ ਸਾਹਿਬ ਨਾਲ ਅੱਜ ਇੱਥੇ ਲੋਕ ਇੰਟਰਵਿਊ ਕਰ ਰਹੇ, ਕੋਈ ਕਿਸੇ ਗਾਇਕ ਦੀ ਕਰ ਰਿਹਾ, ਮੈਨੂੰ ਤੁਹਾਡਾ ਚਿਹਰਾ ਦੇਖ ਕੇ ਲੱਗਾ ਕਿ ਤੁਹਾਡੇ ਚੋਂ ਪਾਤਰ ਸਾਹਿਬ ਦੀ ਜਿਵੇਂ ਕਿਤਾਬ ਬੋਲ ਰਹੀ ਹੋਵੇ, ਆਵਾਜ਼ ਮਾਰ ਰਹੀ ਹੋਵੇ ਕਿ ਮੇਰੇ ਨਾਲ ਗੱਲ ਕਰ। ਇੱਕ ਪਾਤਰ ਸਾਹਿਬ ਦਾ ਸ਼ੇਅਰ ਹੋਰ ਜਾਂਦੇ।
ਇੱਦਾਂ, ਦਿਲ ਜੇ ਤੂੰ ਖੋਲ੍ਹ ਦਿੰਦਾ ਬੈ ਘੜੀ ਪਲ ਬੈਠ ਕੇ ਯਾਰਾਂ ਦੇ ਨਾਲ, ਖੋਲ੍ਹਣਾ ਪੈਂਦਾ ਨਾ ਅੱਜ ਇਹਨੂੰ ਇੱਦਾਂ ਔਜ਼ਾਰਾਂ ਦੇ ਨਾਲ। ਨਾ ਮਹਿਲਾਂ ਉੱਚੀਆਂ ਨਾ ਉੱਚੇ ਮੀਨਾਰਾਂ ਦੇ ਨਾਲ, ਕੌਮਾਂ ਉੱਚੀਆਂ ਉੱਠਦੀਆਂ ਕੌਮ ਉੱਚੀ ਉੱਠਦੀ ਹੈ ਉੱਚੇ ਕਿਰਦਾਰਾਂ ਨਾਲ। ਉਹ ਸੁਆਣੀ ਖੂਬ ਜਾਣਦੀ ਹੈ ਇਹਨਾਂ ਦਾ ਇਸਤੇਮਾਲ, ਜੋ ਭਖਾਉਂਦੀ ਕੋਲਿਆਂ ਨੂੰ ਮੱਚਦੇ ਅਖਬਾਰਾਂ ਦੇ ਨਾਲ। ਪੜ੍ਹਿਆ ਕਰ ਉਹ ਪੋਥੀਆਂ ਵੀ ਜੋ ਪਾਉਣ ਸੀਨੇ ਨੂੰ ਠੰਡ, ਰੱਤ ਨਾ ਆਪਣੀ ਇੰਝ ਸਾੜਿਆ ਕਰ ਅਖਬਾਰਾਂ ਦੇ ਨਾਲ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ ਭੈਣੇ। ਸੋ ਪਾਤਰ ਸਾਹਿਬ ਇੱਕ ਹੋਰ ਮਨ ਦੇ ਵਿੱਚ ਜ਼ਰੂਰ।
ਇਹਨਾਂ ਦਾ ਜੋ ਸਭ ਤੋਂ ਪਹਿਲਾ ਸ਼ੇਅਰ ਸੀ, ਜਿਹਦੇ ਕਰਕੇ ਉਹ ਕਹਿੰਦੇ ਨੇ, ਮੇਰੀ ਮਾਂ ਦੱਸਦੀ ਹੁੰਦੀ ਸੀ, ਦੱਸਦੇ ਹੁੰਦੇ ਨੇ ਕਿ ਇੱਕ ਜਦੋਂ ਸੈਂਸਰ ਦਾ ਦੌਰ ਸੀ ਤਾਂ ਉਹਨਾਂ ਦੀ ਪਹਿਲੀ ਜਿਹੜੀ ਗਜ਼ਲ ਛਪੀ ਸੀ, ਅਤੇ ਉਹ ਮੈਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਮੇਰਾ ਸਭ ਤੋਂ ਵੱਡਾ ਉਹ ਜਿਵੇਂ ਰਾਹ ਰੁਸ਼ਨਾਉਂਦੀ ਰਹੇਗੀ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਰਾਤ ਜੇ ਮੇਰੇ ਗੀਤ ਦੀ ਮੌਤ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਵਿਦੇਸ਼ਾਂ ਵਿੱਚ ਰੁਲਦੇ ਜੋ ਰੋਜ਼ੀ ਲਈ, ਵਤਨ ਆਪਣੇ ਪਰਤਣਗੇ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਬਹੁਤ ਬਹੁਤ ਸ਼ੁਕਰੀਆ ਭੈਣੇ। ਸੋ ਪਾਤਰ ਸਾਹਿਬ ਦਾ ਇੱਕ ਇੱਕ ਸ਼ਬਦ ਜਿਹੜਾ ਹੈ ਉਹ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਇਨਸਾਫ ਦੇ ਲਈ ਲੜਨਾ ਹੈ, ਜ਼ਿੰਦਗੀ ਦੇ ਬਹੁਤ ਸਾਰੇ ਰੰਗਾਂ ਨੂੰ ਉਜਾਗਰ ਕਰਦਾ ਹੈ। ਅੱਜ ਅਸੀਂ ਲੁਧਿਆਣੇ ਸੀਗੇ, ਸ਼ਮਸ਼ਾਨ ਘਾਟ, ਜਿਵੇਂ ਹਵਾ ਹੀ ਗਮਗੀਨ ਹੋਵੇ, ਜਿਵੇਂ ਹਵਾ ਦੇ ਵਿੱਚ ਇੱਕ ਵੱਖਰੇ ਤਰੀਕੇ ਦੀ ਉਦਾਸੀ ਫੈਲ ਗਈ ਹੋਵੇ, ਤਾਂ ਇੱਕ ਆਮ ਜਿਹੀ ਕੁੜੀ ਨੇ ਜਦੋਂ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਲਾਇਬ੍ਰੇਰੀਆਂ ਦੇ ਵਿੱਚ ਪਾਤਰ ਨੂੰ ਲੋਕ ਕਿਵੇਂ ਪਿਆਰ ਕਰਦੇ ਨੇ, ਲਾਇਬ੍ਰੇਰੀਆਂ ਦੇ ਵਿੱਚ ਪਾਤਰ ਨੂੰ ਕਿਵੇਂ ਪੜ੍ਹਿਆ ਜਾਂਦਾ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।